ਮੇਰਾ ਨਾਮ ਲਖਵਿੰਦਰ ਕੁਮਾਰ ਜੀ।
ਕੀ ਮਸਲਾ ਹੋਇਆ ਜਿਹੜਾ ਕੋਈ?
ਮਸਲਾ ਮੇਰਾ ਪਰਿਵਾਰਕ ਮਸਲਾ ਜੀ, ਮਤਲਬ ਕਿ ਸਹੁਰੇ ਪਰਿਵਾਰ ਨਾਲ ਝਗੜਾ ਜੀ ਮੇਰਾ। ਹਰ ਵਾਰੀ ਉਹ ਮੇਰੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਅੱਗੋਂ ਮੇਰੇ ਨਾਲ ਧੱਕਾ ਕਰਕੇ ਤੇ ਅੱਗੋਂ ਆਪ ਵਧੀਆ ਢੰਗ ਨਾਲ ਨਿਕਲ ਜਾਂਦੇ।
ਕੀ ਹੁਣ ਤਾਜ਼ਾ ਘਟਨਾ ਕੀ ਵਾਪਰੀ ਹੈ, ਤੁਸੀਂ ਮੀਡੀਆ 'ਚ ਆਏ?
ਤਾਜ਼ਾ ਘਟਨਾ ਭਾਜੀ, ਮੇਰੀ ਬੇਟੀ ਠੀਕ ਨਹੀਂ ਸੀ ਜੇ ਤੇ ਮੈਂ ਗਿਆ ਸੀ ਜੇ ਆਪਣੀ ਵਾਈਫ
ਹੂੰ ਹੂੰ ਹੂੰ
ਕੋ ਗਿਆ ਸੀ ਜੇ ਤੇ ਜਲਿਆਂ ਵਾਲੇ ਬਾਗ ਦੇ ਕੋਲ ਜੋਬ ਕਰ।
ਹੂੰ ਵਾਈਫ ਤੁਹਾਡੀ ਤੁਹਾਡੇ ਨਾਲ ਨਹੀਂ ਰਹਿ ਰਹੀ?
ਨਾ ਜੀ, ਉਹ 1.5-2 ਸਾਲ ਤੋਂ ਆਪਣੀ ਫੈਮਿਲੀ ਨਾਲ, ਕਿਉਂਕਿ ਉਹ ਆਪਣੀ ਫੈਮਿਲੀ ਦੇ ਹੀ ਕਹਿਣੇ ਤੇ ਚੱਲਦੀ ਹੈ।
ਕਿੰਨੇ ਸਮੇਂ ਤੋਂ ਵੱਖ ਰਹਿ ਰਹੀ ਹੈ? ਤੁਹਾਡੀ ਬੇਟੀ ਬਿਮਾਰ ਹੁੰਦੀ ਹੈ ਤੇ ਤੁਸੀਂ ਉਹਦੇ ਕੋਲ ਕੀ ਕਰਨ ਜਾਂਦੇ ਜੀ?
ਉਹਨੂੰ ਤਾਂ ਬਸ ਮੈਂ ਇਹੀ ਦੱਸਣਾ ਚਾਹੂੰਗਾ ਕਿ ਬੇਟੀ ਠੀਕ ਨਹੀਂ ਆ, ਜੇ ਕੱਲ੍ਹ ਨੂੰ ਤੁਹਾਡੇ ਘਰ ਵੀ ਰਹਿੰਦੇ ਰਹੇ ਆ ਤੇ ਮੇਰੀ ਬੇਟੀ ਜੇ ਜਾਂ ਬੇਟਾ ਠੀਕ ਨਹੀਂ ਸੀ ਤੇ ਮੈਂ ਵੀ ਤੁਹਾਡੇ ਕੋਲ ਤੇ ਆਉਣਾ ਹੀ ਰਿਹਾ ਸੀ ਪਤਾ ਲੈਣ ਕਿ ਚਲੋ ਆਪਣੇ ਬੱਚੇ ਜੇ ਮੇਰੇ ਆ ਤੇ ਤੇਰੇ ਵੀ ਤਾਂ ਹੈ ਹੀ ਆ।
ਹੂੰ ਹੂੰ ਹੂੰ
ਤੇ ਉਸ ਟਾਈਮ ਤੇ ਇਹਨੇ ਆਪਣੇ ਫਾਦਰ ਸਾਹਿਬ ਨੂੰ ਫੋਨ ਕਰਕੇ ਉਹਨੇ ਗੈਰ ਕਾਨੂੰਨੀ ਤਰੀਕੇ ਨਾਲ ਡਾਂਗਾ ਲੈ ਕੇ ਘੱਟੋ ਘੱਟ 10 ਬੰਦੇ ਮੇਰੇ ਗਲ ਪਵਾਏ, ਜਿਹਦੇ ਕਿ ਮੇਰੇ ਕੋਲ ਪ੍ਰੂਫ ਸਭ ਕੁਝ ਮੈਡੀਕਲ, ਬਾਕੀ ਪੁਲਿਸ ਕੋਈ ਬਹੁਤ ਜ਼ਿਆਦੀ।
ਹੂੰ ਹੂੰ ਤੁਹਾਡੇ ਕੁੱਟਮਾਰ ਕੀਤੀ ਗਈ ਹੈ? ਕਿਹੜੀ ਜਗ੍ਹਾ ਤੇ?
ਇਹ ਜਲਿਆਂ ਵਾਲੇ ਬਾਗ ਦੇ ਕੋਲ ਬਿਲਕੁਲ ਨਾਵਲਟੀ।
ਤੇ ਕੋਈ ਹੈ ਤੁਹਾਡੇ ਕੋਲ ਵੀਡੀਓ ਪ੍ਰੂਫ ਉਹਦਾ?
ਜੀ ਹਾਂਜੀ, ਵੀਡੀਓ ਪ੍ਰੂਫ ਹੈ ਜੀ ਮੇਰੇ ਕੋਲ।
ਠੀਕ ਹੈ, ਕੁੱਟਮਾਰ ਕਰ ਦਿੱਤੀ ਜਾਂਦੀ ਉਹਨਾਂ ਦੀ ਤੇ ਉਸ ਤੋਂ ਉਪਰੰਤ ਤੁਸੀਂ ਫਿਰ ਕੋਈ ਪੁਲਿਸ ਦਰਖਾਸਤ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਸੀ ਜੇ।
ਕਿੱਥੇ?
ਇਹ ਬੀ ਡਿਵੀਜ਼ਨ ਥਾਣੇ ਜੇ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਕੋਈ ਕਾਰਵਾਈ ਨਹੀਂ ਜੇ ਹਜੇ ਤੱਕ। ਉਲਟ ਇਹ ਮਹੀਨਾ ਸਵਾ ਮਹੀਨਾ ਹੋ ਗਿਆ ਜੀ, ਕੋਈ ਕਾਰਵਾਈ ਨਹੀਂ।
ਕਿੰਨੀ ਦੇਰ ਹੋ ਗਈ ਝਗੜਾ ਹੋਏ? ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ? ਤੁਸੀਂ ਵੀਡੀਓ ਵਿਖਾਇਆ ਪੁਲਿਸ ਨੂੰ?
ਹਾਂਜੀ, ਵਿਖਾਇਆ ਜੇ।
ਕੀ ਕਹਿਣਾ ਸੀ ਮੁਲਾਜ਼ਮ ਦਾ?
ਮੁਲਾਜ਼ਮ ਅੱਗੋਂ ਫੇਰ ਮੇਰੇ ਤੇ ਹੀ ਕਾਰਵਾਈ ਕਰੀ ਜਾ ਰਹੇ ਉਹਨਾਂ ਦੀ ਸਾਈਡ।
ਕਿਹਦੇ ਕੋਲ ਹੀ ਦਰਖਾਸਤ ਤੁਹਾਡੀ?
ਇਹ ਰਾਮਪਾਲ ਸਿੰਘ ਕੋ।
ਰਾਮਪਾਲ ਸਿੰਘ ਹੋਣਾ। ਕੋਈ ਕੀ ਵੀਡੀਓ ਵੇਖ ਕੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ?
ਨਾ ਸਰ, ਉਹ ਫੇਰ ਮੇਰੇ ਤੇ ਐਕਸ਼ਨ ਲੈ ਰਹੇ ਹੋ ਕਿਉਂਕਿ ਉਹਨਾਂ ਉਹ ਫੇਰ ਮੈਨੂੰ ਗ੍ਰਿਫਤਾਰ ਕਰਨ ਆਉਂਦੇ ਤੇ।
ਕੀ ਐਕਸ਼ਨ ਲਿਆ ਤੁਹਾਡੇ ਤੇ? ਮਤਲਬ ਕਿ ਤੁਹਾਡੇ ਸਹੁਰੇ ਪਰਿਵਾਰ 'ਚ ਵੀ ਕਿਸੇ ਨੂੰ ਕੋਈ ਸੱਟ ਲਗਾਈ ਗਈ ਲੱਗੀ ਸੀ?
ਨਾ ਜੇ ਕੋਈ ਨਹੀਂ, ਉਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਨਾ ਡਾਕਟਰ ਕਟਵਾ ਕੇ ਤੇ ਇੱਕ ਝੂਠਾ ਪਰਚਾ ਕਰਵਾਇਆ ਹੈ ਬਸ, ਕਿ ਜਿਹੜਾ ਉਹਨਾਂ ਕੋਲ ਸਬੂਤ ਨਹੀਂ ਹੈ ਹਜੇ।
ਝੂਠਾ ਕਰਾ ਕੇ। ਅੱਛਾ, ਉਹ ਡਾਕਟਰ ਉਹਨਾਂ ਕਟਾ ਕੇ ਤੇ ਉਹਨਾਂ ਨੇ ਆਪਣਾ ਮੈਡੀਕਲ ਕਰਾ ਲਿਆ, ਉਸ ਆਧਾਰ ਤੇ ਤੁਹਾਡੀ ਕਾਰਵਾਈ ਕਰਦੇ ਪਏ ਤੇ ਤੁਸੀਂ ਕੋ ਆਪਣਾ ਮੈਡੀਕਲ ਨਹੀਂ ਕਰਾਇਆ ਉਦੋਂ?
ਬਿਲਕੁਲ ਬਿਲਕੁਲ ਜੀ, ਹਾਂਜੀ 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 ਹਾਂਜੀ। ਸਰ, ਮੇਰਾ ਮੈਡੀਕਲ ਇਹਨਾਂ ਨੇ ਡਾਕਟਰ ਵਗੈਰਾ ਮੈਨੂੰ ਕੱਟ ਕੇ ਨਹੀਂ ਦਿੱਤੀ, ਬੜੀ ਦਰਖਾਸਤ ਨਹੀਂ ਲਿਖਦੇ ਜੇ, ਦਰਖਾਸਤ ਹੀ ਬੜੀ ਮੁਸ਼ਕਲ ਲਿਖੀ ਜੇ।
ਕੌਣ ਨਹੀਂ ਲਿਖਦਾ ਦਰਖਾਸਤ?
ਇਹ ਮੁੰਸ਼ੀ ਸੀ ਜੇ ਉਸ ਟਾਈਮ 'ਤੇ, ਤੇ ਇੱਕ ਜਿਹੜੇ ਗੁਰਮੇਜ ਸਿੰਘ ASI ਸੀ ਜੇ, ਉਹ ਉਸ ਟਾਈਮ 'ਤੇ ਚਲੋ ਡਿਊਟੀ 'ਚ ਫਸੇ ਫੁਸੇ ਸੀ ਜੇ, ਉਹਨਾਂ ਦੇ ਮੈਂ ਕੋਈ ਐਕਸ਼ਨ ਨਹੀਂ ਲਊਂਗਾ।
ਹੂੰ
ਬਾਕੀ ਇਹ ਕਿ ਉਸ ਟਾਈਮ 'ਤੇ ਰਾਮਪਾਲ ਸਿੰਘ ਨੇ ਵੀ ਉਹਨਾਂ ਦੀ ਕਾਰਵਾਈ ਕੀਤੀ, ਸਾਡੀ ਦੋਨਾਂ ਦੀ ਧਿਰਾਂ ਦੀਆਂ ਕਾਰਵਾਈ ਉਹਨਾਂ
ਮਤਲਬ ਜਿਹੜਾ ਤੁਹਾਡੇ ਡਾਂਗਾਂ ਨਾਲ ਕੁੱਟਮਾਰ ਕੀਤੀ ਕਿ ਤੁਹਾਡੇ ਦੇ ਖਿਲਾਫ ਕੋਈ ਕਾਰਵਾਈ ਨਹੀਂ, ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਸਰ, ਇਹਨਾਂ ਨੇ ਇੱਕ ਵਾਰੀ ਨਹੀਂ, ਪਿਛਲੀ ਵਾਰ ਵੀ ਬੜੀ ਵਾਰ ਕਾਰਵਾਈ ਨਹੀਂ ਕੋਈ ਕਦੀ ਵੀ ਨਹੀਂ ਕੀਤੀ, ਮੇਰੇ ਨਾਲ ਧੱਕਾ ਹੀ ਕਰਦੇ ਰਹੇ ਹਰ ਵਾਰੀ।
ਹੂੰ ਹੂੰ ਤੇ ਉਹ ਤੁਹਾਡੀ ਹੁਣ ਮੰਗ ਕੀ ਹੈ?
ਮੰਗ ਸਰ ਇਹੀ ਕਿ ਇਨਸਾਫ ਮਿਲੇ, ਕੁਝ ਇਹੋ ਜਿਹਾ ਮਿਲੇ ਕਿ ਜਿਹੜਾ ਪਤਾ ਵੀ ਹੋਵੇ ਕਿ ਸਹੀ ਤੇ ਵਾਕਈ ਰੀਅਲ ਹੈਗਾ ਵਾ, ਕਿਉਂਕਿ ਮੇਰੇ ਕੋਲ ਰੀਅਲ ਪ੍ਰੂਫ ਹੈ। ਇਹਨਾਂ ਨੇ ਜਿਹੜੇ ਵੀ ਬਿਆਨ ਦਿੱਤੇ ਮੀਡੀਆ ਦੇ ਸਾਹਮਣੇ, ਉਹ ਸਾਰੇ ਦੇ ਸਾਰੇ ਝੂਠ ਆ।
ਪਤਨੀ ਤੁਹਾਡੇ ਦਾ ਨਾਮ ਕੀ ਹੈ?
ਇਹ ਸ਼ੀਤਲ।
ਤੇ ਸਹੁਰੇ ਤੁਹਾਡੇ ਸਹੁਰਾ ਸਾਹਿਬ ਦਾ ਕੀ ਨਾਮ ਹੈ?
ਅਜੇ ਕੁਮਾਰ।
ਅਜੇ ਉਹ ਕਿੱਥੋਂ ਦੇ ਨਿਵਾਸੀ ਨੇ?
ਇਹ ਸੁਲਤਾਨਵਿੰਡ ਨਹਿਰ ਦੇ ਜੇ।
ਸੁਲਤਾਨਵਿੰਡ ਨਹਿਰ ਦੇ?
ਹਾਂਜੀ
ਠੀਕ ਹੈ। ਤੇ ਤੁਹਾਡੇ ਤੇ ਉਹਨਾਂ ਨੂੰ ਕੋਈ ਮੀਡੀਆ ਪ੍ਰੈਸ ਕਾਨਫਰੰਸ ਕੀਤੀ, ਤੁਹਾਡੇ ਤੋਂ ਉਹਨਾਂ ਉਲਟਾ ਸਗੋਂ ਇਹ ਇਲਜ਼ਾਮ ਲਗਾਏ ਨੇ ਕਿ ਤੁਸੀਂ ਨਸ਼ੇ ਵੇਚਣ ਦਾ ਕਾਰੋਬਾਰ ਕਰਦੇ ਜੇ ਤੇ ਤੁਹਾਡੀ ਪਤਨੀ ਤੁਹਾਨੂੰ ਡਰਦੀ ਆ ਤੇ ਇਸ ਵਜ੍ਹਾ ਕਰਕੇ ਤੁਹਾਡੇ 'ਚ ਕਲੇਸ਼ ਰਹਿੰਦਾ।
ਹਾਂਜੀ। ਸਰ, ਸਭ ਝੂਠੇ ਆ। ਪ੍ਰੂਫ ਗੱਲ ਹੈਗੀ ਪ੍ਰੂਫ ਦੀ, ਇੱਦਾਂ ਤੇ ਮੈਂ ਵੀ ਉਹਨਾਂ ਦੇ ਕਹੂੰਗਾ, ਭਾਵੇਂ ਮੇਰੇ ਕੋਲ ਪ੍ਰੂਫ ਆ ਜਿਹੜੀ ਚੀਜ਼ਾਂ ਮੈਂ ਕਹੂੰਗਾ, ਉਹਨਾਂ ਕੋਲ ਪ੍ਰੂਫ ਨਹੀਂ ਗਾ, ਉਹਨੇ ਨਜਾਇਜ਼ ਜੋ ਮਰਜ਼ੀ ਕਹੀ ਜਾਈਏ ਅਸੀਂ ਕਿਸੇ ਨੂੰ ਵੀ।
ਹੂੰ ਮਤਲਬ ਕੋਈ ਝੂਠੇ ਇਲਜ਼ਾਮ ਲਗਾਏ ਤੁਹਾਡੇ ਤੇ?
ਹਾਂਜੀ ਜੀ ਜੀ।
ਤੇ ਤੁਸੀਂ ਮਤਲਬ ਪਤਨੀ ਤੁਹਾਡੇ ਤੋਂ 1.5 ਸਾਲ ਤੋਂ ਵੱਖ ਰਹਿ ਰਹੀ, ਉਹਦਾ ਕਾਰਨ ਕੀ ਹੈ?
ਕਾਰਨ ਸਰ ਉਹ ਆਪਣੇ ਘਰਦਿਆਂ ਦੇ ਕਹਿਣੇ ਤੇ ਚੱਲਦੀ ਹੈ। ਬਸ ਇੱਕ ਮਾੜੀ ਜਿਹੀ ਅਣਬਣ ਹੋਈ ਸੀ ਸਾਡੀ, ਜਿਹਦੇ 'ਚ ਉਹਨੇ ਕਿਹਾ ਵਾ ਕਿ ਫਾਦਰ ਸਾਹਿਬ ਮੇਰੇ ਘਰੋਂ ਲੈ ਕੇ ਆਏ, ਇਹ ਖੁਦ ਮੇਰੇ ਨਾਲ ਘਰੋਂ ਲੜ ਕੇ ਗਈ। ਇਹਨਾਂ ਨੇ ਮੇਰੇ ਤੇ ਉਦੋਂ ਵੀ ਮਾਰ ਕੁੱਟ ਬੜੀ ਕਰਵਾਈ ਉਦੋਂ ਵੀ ਜੇ, ਤੇ ਉਹ ਬਹਾਨਾ ਹੁਣ ਇਹਨਾਂ ਨੇ ਲਾਤਾ ਵਾ ਕਿ ਇੱਦਾਂ ਕਿ ਮੈਨੂੰ ਮੇਰੇ ਪਾਪਾ ਲੈ ਕੇ ਆਏ, ਮੈਨੂੰ ਗੁਆਂਢਣ ਨੇ ਫੋਨ ਕੀਤਾ। ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ।
ਠੀਕ ਹੈ। ਝਗੜਾ ਕਿੰਨੀ ਤਰੀਕ ਨੂੰ ਹੋਇਆ ਤੁਹਾਡਾ?
ਇਹ ਜਿਹੜਾ ਸਰ ਜਲਿਆਂ ਵਾਲੇ ਬਾਗ ਵਾਲਾ, ਇਹ ਸਰ ਤਰੀਕ ਤੇ ਨਹੀਂ ਯਾਦ, ਮੈਂ ਉੱਦਾਂ ਕਿ ਮਹੀਨਾ ਸਵਾ ਮਹੀਨਾ, ਤਰੀਕ ਨੂੰ ਮੈਂ ਤੁਹਾਨੂੰ ਫਾਈਨਲ ਦੱਸ ਦਿੰਦਾ ਜੀ।
ਹਾਂ ਹਾਂ ਮਹੀਨਾ ਲਗਭਗ ਹੋ ਗਿਆ?
ਹਾਂਜੀ, ਹੋ ਗਿਆ ਜੀ।
ਅਜੇ ਤੱਕ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਹੋਈ, ਸਗੋਂ ਉਲਟਾ ਤੁਹਾਡੇ ਤੇ ਕਾਰਵਾਈ ਕਰ ਦਿੱਤੀ ਗਈ ਹੈ।
ਸਰ ਐਕਸ਼ਨ, ਹਾਂਜੀ ਬਿਲਕੁਲ, ਮੇਰੇ ਤੇ ਉਲਟਾ ਐਵੇਂ ਜਾਣ ਕੇ ਕਦੀ ਘਰ ਵੀ ਆ ਕੇ ਘਰਦਿਆਂ ਨਾਲ ਵੀ ਮੰਦਾ ਬੋਲਦੇ ਆ ਪੁਲਿਸ ਵਾਲੇ, ਕਦੀ ਕੁਝ ਜੀ ਇੱਦਾਂ।
ਜਿਹੜੇ ਕੋਈ ਤੁਹਾਡੀ ਪਿਛਲੀ ਇੱਕ ਮੀਡੀਆ ਕਾਨਫਰੰਸ ਹੋਈ ਸੀ, ਖਬਰ ਚੱਲੀ, ਤੁਹਾਡਾ ਤੱਕ ਇਹ ਪੱਤਰਕਾਰ ਨੇ ਪਹੁੰਚ ਕੀਤੀ ਕੋਈ?
ਨਹੀਂ ਸਰ, ਹਜੇ ਤੱਕ ਤੇ ਮੈਂ ਸਗੋਂ ਆਪਣੇ ਆਪ ਸਗੋਂ ਪੱਖ ਦੇਣਾ ਚਾਹੁੰਦਾ ਸੀ ਕਿ ਸਰ ਮੇਰੀ ਵੀ ਕੋਈ ਪੁੱਛੇ, ਕੋਈ ਪਤਾ ਲੱਗੇ ਕਿ ਮੇਰੇ ਕੋਲ ਰੀਅਲ ਕੀ ਆ ਵਿੱਚ। ਤੁਸੀਂ ਉੱਧਰੋਂ ਪੁੱਛ ਕੇ ਮੈਨੂੰ ਹਜੇ ਤੱਕ ਕਿਸੇ ਨੇ ਕੋਈ ਸੰਪਰਕ ਨਹੀਂ ਜੇ ਕੀਤਾ।
ਨਹੀਂ ਕੀਤਾ?
ਹਾਂਜੀ।
ਇਹੋ ਕਾਰਨ ਹੈ ਕਿ ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ?
ਜੀ ਸਰ, ਮੈਂ ਇਸੇ ਕਰਕੇ ਆਪਣੀ ਪਰਸਨਲ ਇਸੇ ਕਰਕੇ ਹੁਣ ਵੇਖਿਆ ਕਿੰਨੇ ਦਿਨ ਹੋ ਗਏ, 5-6 ਦਿਨ ਵੇਟ ਕਰਕੇ ਫਿਰ ਇਹ ਅੱਜ ਦਾ ਟਾਈਮ ਮੈਂ ਇਸੇ ਕਰਕੇ ਫਾਈਨਲ ਕੀਤਾ ਜੀ।
ਹੁਣ ਕੀ ਆ?
ਮੰਗ ਸਰ ਇਨਸਾਫ ਮਿਲੇ ਸਾਨੂੰ। ਜਦੋਂ ਮੇਰੇ ਨਾਲ ਜਲਿਆਂ ਵਾਲੇ ਬਾਗ ਤੋਂ ਮਾਰਕੁੱਟ ਕੀਤੀ, ਉਸ ਤੋਂ ਥੋੜ੍ਹੇ ਦਿਨ ਬਾਅਦ ਹੀ ਇਹਨਾਂ ਨੇ ਘਰ ਸਾਡੇ ਆ ਕੇ ਤੋੜ ਭੰਨ ਕੀਤੀ ਆ।
ਅੱਛਾ।
ਠੀਕ ਹੈ, ਇਹਨਾਂ ਨੇ ਤੋੜ ਭੰਨ ਵੀ ਕੀਤੀ ਸਾਡੇ ਘਰ ਦੀ, ਬੱਚੇ ਨਿੱਕੇ ਨਿੱਕਿਆਂ ਦੇ ਕੱਪੜੇ ਖਿਲਾਰ ਕੇ ਗਏ ਆ, ਤੇ ਉਸ ਤੋਂ ਬਾਅਦ ਭਾਬੀ ਦੇ ਵੀ ਹੱਥੀਂ ਇਹਨਾਂ ਨੇ ਪਏ ਆ, ਜਿਹੜੀ ਕਿ ਸਾਡੇ ਕੋਲ ਸਭ ਪ੍ਰੂਫ ਹੈਗਾ ਵੀਡੀਓ ਦੇ ਵਿੱਚ, ਸਿਰ ਪਾਟਾ। ਤੇ ਨਾ ਹੀ ਕੋਈ ਪੁਲਿਸ ਕਾਰਵਾਈ ਨਾ ਇੱਧਰੋਂ ਕਰ ਰਹੀ ਆ, ਨਾ ਸਾਡੀ ਵੱਲੋਂ ਕਰ ਰਹੀ। ਬਸ ਉਹਨਾਂ ਦੀ ਇੱਕ ਝੂਠੀ ਦਰਖਾਸਤ ਆ ਜਿਹਦੇ ਮਗਰ ਲੱਗੀ ਹੈ।
ਜਿਹੜੇ ਭਾਬੀ ਦਾ ਤੁਸੀਂ ਐਲੀਗੇਸ਼ਨ ਲਾਉਂਦੇ ਪਏ ਸੀ ਕਿ ਉਹਨਾਂ ਕੇ ਸੱਟ ਲਗਾਈ ਗਈ ਹੈ, ਉਹ ਮੀਡੀਆ ਸਾਹਮਣੇ ਆ ਕੇ ਬਿਆਨ ਦੇਣ ਨੂੰ ਤਿਆਰ ਨੇ ਉਹ ਵੀ?
ਜੀ ਸਰ, ਉਹ ਦੇਣਗੇ, ਜ਼ਰੂਰ ਬਿਆਨ ਦੇਣਗੇ।
ਆਪਣਾ ਨਾਮ ਦੱਸੋ ਭੈਣ।
ਸਰ, ਮੇਰਾ ਨਾਮ ਡਿੰਪਲ ਆ।
ਕੀ ਕਾਰਨ ਕੀ ਤੁਸੀਂ ਮੀਡੀਆ ਦੇ ਵਿੱਚ ਸਾਹਮਣੇ ਆਏ ਜੀ?
ਸਰ, ਮੇਰੇ ਦਿਓਰ ਦਾ ਤੇ ਇਹਨਾਂ ਦੀ ਵਾਈਫ ਦਾ ਆਪਸ ਦੇ ਵਿੱਚ ਜੋ ਵੀ ਤਕਰਾਰ ਚੱਲਦਾ ਪਿਆ ਆ, ਦੋਨਾਂ ਜੀਆਂ ਦਾ ਵਾ।
ਹਾਂ।
ਤੇ ਸਰ, ਅਸੀਂ ਇਹਨਾਂ ਦੀ ਕਦੇ ਵੀ ਕਿਸੇ ਗੱਲ ਵਿੱਚ ਨਹੀਂ ਆਏ ਹਸਬੈਂਡ ਵਾਈਫ ਦੀ।
ਤੁਸੀਂ ਇਕੱਠੇ ਰਹਿੰਦੇ ਕਿ ਤੁਸੀਂ ਵੱਖਰੇ ਰਹਿੰਦੇ ਕਿਤੇ?
ਨਹੀਂ ਨਹੀਂ ਸਰ, ਅਸੀਂ ਵੱਖਰੇ ਰਹਿੰਦੇ, ਮੈਂ ਅਲੱਗ ਰਹਿੰਦੀ ਹਾਂ ਰੈਂਟ ਦੇ ਉੱਤੇ ਗੁਰੂ ਰਾਮਦਾਸ ਨਗਰ ਗਲੀ ਨੰਬਰ 4 ਦੇ ਵਿੱਚ, ਤੇ ਇਹ ਵੱਖਰੇ ਰਹਿ ਰਹੇ ਨੇ।
ਤੁਸੀਂ ਵੱਖਰੇ ਰਹਿੰਦੇ। ਠੀਕ ਹੈ ਜੀ। ਹੂੰ
ਸਰ, ਇਹਨਾਂ ਦਾ ਆਪਸੀ ਜੋ ਵੀ ਝਗੜਾ ਚੱਲਦਾ ਪਿਆ ਆਪਸ ਦੇ ਵਿੱਚ ਹੀ ਆ, ਸਾਡਾ ਉਹਨਾਂ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਿ ਮਤਲਬ ਅਸੀਂ ਜਿਹੜਾ ਕਹਿ ਸਕੀਏ ਕਿ ਸਾਡਾ ਇਹਨਾਂ ਦੇ ਵਿੱਚ ਇੰਟਰਫੇਅਰ ਕੋਈ ਚੱਲਦਾ, ਸਰ ਬਿਲਕੁਲ ਨਹੀਂ ਹੈਗਾ, ਕਿਉਂਕਿ ਅਸੀਂ ਵੱਖਰੇ ਰਹਿੰਦੇ, ਸਾਡਾ ਇਹਨਾਂ ਨਾਲ ਕੋਈ ਹੈਗਾ ਨਹੀਂ ਆ।
ਹੂੰ ਹੂੰ
ਪਰ ਫਿਰ ਵੀ ਸਰ, ਇਹਨਾਂ ਦੀ ਜਿਹੜੀ ਮਿਸਿਜ ਆ, ਉਹਨਾਂ ਦੇ ਇਹਨਾਂ ਦੀ ਆਪਸੀ ਜੋ ਵੀ ਲੜਾਈ ਹੋਈ ਆ, ਉਹਨਾਂ ਦੇ ਵਿੱਚ ਉਹਨਾਂ ਦੀ ਮਿਸਿਜ ਤੇ ਉਹਨਾਂ ਦਾ ਬ੍ਰਦਰ ਜਿਹੜੇ ਨੇ ਉਹ ਮੇਰੇ ਘਰ ਆਏ ਨੇ, ਮੇਰੇ ਘਰ ਆਣ ਕੇ।
ਹੂੰ। ਇਹ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਝਗੜਾ ਹੁੰਦਾ, ਇਹਨਾਂ ਤੇ ਕੁੱਟਮਾਰ ਕੀਤੀ ਗਈ, ਡਾਂਗਾ ਨਾਲ ਇਹਨਾਂ ਦੇ ਗਲ ਪਏ ਨੇ, ਵੀਡੀਓ ਜਿਨ੍ਹਾਂ ਨੂੰ ਵਿਖਾਇਆ ਮੀਡੀਆ ਨੂੰ, ਉਸ ਤੋਂ ਬਾਅਦ ਤੁਹਾਡੇ ਘਰ ਆਉਂਦੇ ਨੇ?
ਹਾਂਜੀ ਹਾਂਜੀ ਸਰ। ਹਾਂਜੀ ਸਰ, ਉਸ ਤੋਂ ਬਾਅਦ ਆਏ ਆ।
ਕਿੰਨੇ ਕੁ ਦਿਨ ਬਾਅਦ ਜੀ?
ਸਰ, 4-5 ਦਿਨਾਂ ਬਾਅਦ।
4-5 ਦਿਨ, ਅੱਛਾ ਜੀ।
ਹਾਂਜੀ ਸਰ।
ਤੇ ਤੁਹਾਡੇ ਘਰ 'ਚ ਕੌਣ ਕੌਣ ਮੌਜੂਦ ਸੀ ਉਸ ਵਕਤ?
ਸਰ, ਮੈਂ ਤੇ ਮੇਰੇ ਦੋ ਬੇਟੇ ਸੀਗੇ, ਕਿਉਂਕਿ ਸੰਡੇ ਦਾ ਦਿਨ ਸੀ, ਮੈਂ ਚਰਚ ਜਾਣ ਵਾਸਤੇ ਘਰੋਂ ਬਾਹਰ ਨਿਕਲੀ ਹਾਂ ਤੇ ਮੇਰੀ ਦਰਾਣੀ ਐਕਟਿਵਾ ਦੇ ਉੱਪਰ ਆਈ ਆ ਤੇ ਉਹਨੇ ਮੈਨੂੰ ਪਿੱਛੋਂ ਸਾਰਿਆਂ ਨੇ ਬਾਅਦ ਵਿੱਚ।
ਹੂੰ ਹੂੰ ਕਿੰਨੇ ਜਾਣੇ ਸੀ ਉਹ?
ਸਰ, ਉਹ ਪਹਿਲਾਂ ਤੇ ਇਕੱਲੀ ਆਈ ਆ, ਉਸ ਤੋਂ ਬਾਅਦ ਉਹਦੇ ਭਰਾ ਦਾ ਫੋਨ ਆਇਆ ਵਾ।
ਹੂੰ
ਜਦੋਂ ਉਹਦੇ ਭਰਾ ਦਾ ਫੋਨ ਆਇਆ ਤੇ ਉਹ ਵਾਪਸ ਚਲੀ ਗਈ ਉਸ ਜਗ੍ਹਾ ਤੋਂ।
ਹੂੰ
ਫਿਰ ਦੁਬਾਰਾ ਵਾਪਸ ਆਈ ਹੈ, ਮੈਂ ਦੂਸਰੀ ਗਲੀ ਦੇ ਵਿੱਚ ਚਲ ਗਈ ਹਾਂ, ਮੈਂ ਆਪਣੇ ਧਿਆਨ ਤੁਰੀ ਜਾਣ ਦੀ, ਮੇਰੇ ਬੇਟੇ ਦੋਨੋਂ ਨਾਲ ਨੇ ਮੇਰੇ।
ਹੂੰ।
ਤੇ ਜਦੋਂ ਮੈਂ ਜਾ ਰਹੀ ਹਾਂ ਸਰ, ਪਿੱਛੋਂ ਆਈ ਹੈ ਤੇ ਇਹਨੇ ਇੱਕਦਮ ਲਿਆ ਕੇ ਐਕਟਿਵਾ ਮੇਰੇ ਅੱਗੇ ਖੜ੍ਹੀ ਕਰ ਦਿੱਤੀ ਤੇ ਮੈਨੂੰ ਕੁਛ ਨਹੀਂ ਬੋਲੀ, ਕੁਝ ਨਹੀਂ, ਇਹਨੇ ਸਿੱਧੀ ਐਕਟਿਵਾ 'ਚੋਂ ਇੱਟ ਕੱਢ ਕੇ ਤੇ ਮੇਰੇ ਸਿਰ 'ਤੇ ਮਾਰੀ। ਸਰ, ਮੇਰੇ ਸਿਰ ਦੇ ਵਿੱਚ ਚਾਰ ਟਾਂਕੇ ਲੱਗੇ।
ਇੱਟ ਮਾਰੀ?
ਹਾਂਜੀ ਸਰ।
ਅੱਛਾ ਜੀ।
ਮੇਰੇ ਚਾਰ ਟਾਂਕੇ ਲੱਗੇ ਹੋਏ ਸੀ ਸਰ। ਮੈਂ ਸਿਵਲ ਹਸਪੀਟਲ ਵੀ ਗਈ ਹਾਂ, ਪਹਿਲੇ ਮੈਂ ਥਾਣੇ ਗਈ ਹਾਂ।
ਦਾਖਲ ਕਟਾਈ ਥਾਣੇ?
ਹਾਂਜੀ ਸਰ, ਕਟਾ ਕੇ ਫਿਰ ਮੈਂ ਸਿਵਲ ਹਸਪੀਟਲ ਗਈ ਸਰ।
ਫਿਰ ਦਾਖਲ ਹੁੰਦੇ ਜੇ?
ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੋਈ ਮੈਂ ਜਾ ਕੇ। ਉੱਥੇ ਸਰ ਮੇਰੇ ਸਟਿਚ ਵੀ ਲੱਗੇ ਆ, ਪੱਟੀ ਵਗੈਰਾ ਉੱਥੋਂ ਹੋਈ ਆ, ਪਰ ਸਰ ਫਿਰ ਵੀ ਮੇਰੀ ਜਿਹੜੀ ਰਿਪੋਰਟ ਸਰ, ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਅਜੇ ਤੱਕ ਜਿਹੜੀ ਤੁਹਾਡੇ ਸੱਟ ਮਾਰੀ ਗਈ, ਤੁਹਾਡੇ ਗਲ ਪਏ, ਘਰ ਵੀ ਹੁੰਦੇ ਨੇ ਕਿ ਜਾਂ ਬਾਹਰ ਹੀ ਝਗੜਾ ਹੁੰਦਾ?
ਸਰ ਬਾਹਰ ਹੀ।
ਬਾਹਰ ਹੀ ਗਲੀ 'ਚ ਝਗੜਾ ਹੋਇਆ, ਘਰ ਦਾਖਲ ਨਹੀਂ ਹੋਏ?
ਹਾਂਜੀ, ਬਾਹਰ ਗਲੀ ਦੇ ਵਿੱਚ ਹੋਇਆ। ਨਹੀਂ ਸਰ।
ਤੇ ਉਹਦਾ ਕੋਈ ਤੁਹਾਡੇ ਕੋਲ ਵੀਡੀਓ ਪ੍ਰੂਫ ਜਾਂ ਕੋਈ ਸੀਸੀਟੀਵੀ ਵਗੈਰਾ ਹੈਗੇ ਨੇ?
ਹਾਂਜੀ ਸਰ, ਮੇਰੇ ਕੋਲ ਪ੍ਰੂਫ ਹੈਗਾ ਸਰ, ਵੀਡੀਓ ਹੈਗੀਆਂ ਨੇ। ਹਾਂਜੀ ਸਰ। ਉਸ ਤੋਂ ਬਾਅਦ ਸਰ ਮੇਰੇ ਜਦੋਂ ਸੱਟ ਲੱਗਣ ਤੋਂ ਬਾਅਦ ਮੈਂ ਜਿਹੜੇ ਘਰ ਵਾਲੇ ਸੀ, ਜਿਨ੍ਹਾਂ ਨੇ ਮੈਨੂੰ ਮਤਲਬ ਆਪਣੇ ਘਰ ਰੱਖਿਆ ਸੀ, ਬਚਾ ਕੇ ਉਹਨਾਂ ਤੋਂ ਲੈ ਕੇ ਗਏ ਨੇ। ਉਸ ਤੋਂ ਬਾਅਦ ਸਰ ਫਿਰ ਘਰ ਜਾਂਦੀ, ਘਰ ਜਾ ਕੇ ਉਹਨੇ ਸਾਰਾ ਮੇਰੇ ਘਰ ਦੀ ਜਿਹੜੀ ਭੰਨ ਤੋੜ ਕੀਤੀ ਸਰ, ਉਹਦੀ ਵੀ।
ਅੱਛਾ, ਤੁਹਾਡੀ ਕੁੱਟਮਾਰ ਕਰਕੇ ਮੁੜ ਕੇ ਤੁਹਾਡੇ ਘਰ ਚਲੇ ਜਾਂਦੇ ਨੇ?
ਹਾਂਜੀ ਸਰ।
ਕੌਣ ਕੌਣ?
ਸਰ ਉਹ ਅਤੇ ਉਹਦਾ ਭਰਾ।
ਘਰ ਚਲੇ ਜਾਂਦੇ, ਅੱਛਾ ਜੀ।
ਹਾਂਜੀ ਸਰ। ਅਤੇ ਉਹ ਸਰ ਘਰ ਜਾ ਕੇ ਮੇਰੇ ਘਰ ਦੀ ਜਿਹੜੀ ਸਮਾਨ ਦੀ ਭੰਨ ਤੋੜ ਕੀਤੀ, ਪਹਿਲਾਂ ਤਾਲਾ ਤੋੜ ਕੇ ਉਸ ਤੋਂ ਬਾਅਦ ਸਰ ਸਾਰੇ ਘਰ ਦਾ ਜਿਹੜਾ ਸਮਾਨ ਤੋੜਿਆ ਗਿਆ ਮੇਰਾ।
ਤੇ ਘਰ ਜਾ ਕੇ ਕੀ ਕਰਦੇ ਨੇ? ਠੀਕ ਹੈ ਜੀ। ਤੁਹਾਡੀ ਮੰਗ ਕੀ ਹੈ?
ਸਰ ਮੇਰੀ ਮੰਗ ਇਹੀ ਆ ਕਿ ਮੈਨੂੰ ਇਨਸਾਫ ਚਾਹੀਦਾ, ਕਿਉਂਕਿ ਮੇਰੀ ਜਿਹੜੀ ਮੈਂ ਰਿਪੋਰਟ ਦਿੱਤੀ ਸਰ, ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਅਤੇ ਸਰ ਇੱਦਾਂ ਨਜਾਇਜ਼ ਜਿਹੜਾ ਮਤਲਬ ਕਿ ਜਦੋਂ ਇਹਨਾਂ ਦਾ ਆਪਸੀ ਮੀਆਂ ਬੀਵੀ ਦਾ ਝਗੜਾ ਸਰ, ਇਹਨਾਂ ਨੂੰ ਆਪਸ ਦੇ ਵਿੱਚ ਚਲੋ ਬੈਠ ਕੇ ਇਹਨਾਂ ਦਾ ਜੋ ਵੀ ਉਹ ਸੁਲਝਾਇਆ ਜਾਵੇ। ਅਤੇ ਸਾਡਾ ਜਿਹੜੀ ਮੇਰੀ ਮੰਗ ਇਹੀ ਆ ਕਿ ਮੇਰਾ ਹਸਬੈਂਡ ਬਿਮਾਰ ਆ ਅਤੇ ਮੇਰੇ ਕੋਲੋਂ ਆਪਣਾ ਮੈਂ ਖੁਦ ਦਾ ਖਰਚਾ ਆਪਣੇ ਸਿਰ 'ਤੇ ਕਰਦੀ ਪਈ ਹਾਂ, ਅਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਇਹਨਾਂ ਝਗੜਿਆਂ ਦੇ ਵਿੱਚ ਜਾਂ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਆਵਾਂ ਕਿ ਮੇਰਾ ਆਪਣਾ ਨੁਕਸਾਨ ਹੋਵੇ। ਮੈਂ ਚਾਹੁੰਦੀ ਕਿ ਮੈਨੂੰ ਇਨਸਾਫ ਦਿੱਤਾ ਜਾਵੇ।
ਜਿਹੜੇ ਤੁਹਾਡੇ ਕੋਲ ਸੱਟ ਲਗਾਈ ਗਈ ਆ, ਕੋਈ ਕਾਨੂੰਨੀ ਕਾਰਵਾਈ ਵੀ ਚਾਹੁੰਦੇ ਜੀ ਉਹਨਾਂ ਦੇ ਖਿਲਾਫ ਹੋਵੇ?
ਹਾਂਜੀ ਸਰ, ਮੈਂ ਚਾਹੁੰਦੀ ਹਾਂ ਕਿ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿਹਦੇ ਕਿਹਦੇ ਤੇ?
ਸਰ ਵਿਸ਼ਾਲ ਆ, ਉਹਦਾ ਭਰਾ ਅਤੇ ਸ਼ੀਤਲ।
ਠੀਕ ਹੈ। ਆਪਣਾ ਨਾਮ ਦੱਸੋ ਜੀ।
ਸ਼ੀਤਲ।
ਲਖਵਿੰਦਰ ਕੁਮਾਰ ਜਿਹੜਾ ਲੱਕੀ ਆ, ਉਹਦੇ ਨਾਲ ਤੁਹਾਡੇ ਕੀ ਸੰਬੰਧ ਹੈ, ਰਿਸ਼ਤਾ ਕੀ ਸੀ?
ਮੇਰਾ ਹਸਬੈਂਡ ਹੈਗਾ ਆ।
ਹਸਬੈਂਡ ਹੈ ਤੁਹਾਡਾ।
ਹਾਂਜੀ।
ਕੀ ਸਾਰੀ ਗੱਲਬਾਤ ਕੀ ਹੁੰਦੀ ਹੈ ਜਲਿਆਂ ਵਾਲੇ ਬਾਗ ਦੇ ਜਿਹੜਾ ਰੈਸਟੋਰੈਂਟ, ਤੁਸੀਂ ਜੋਬ ਕਰਦੇ ਜੀ?
ਹਾਂਜੀ।
ਕੀ ਨਾਮ ਰੈਸਟੋਰੈਂਟ ਦਾ?
ਨਵਲਟੀ ਸਵੀਟਸ।
ਤੁਹਾਨੂੰ ਮਿਲਣ ਆਉਂਦਾ ਉੱਥੇ ਉਹ?
ਨਹੀਂ, ਮਿਲਣ ਨਹੀਂ ਆਉਂਦਾ। ਅਸਲ 'ਚ ਨਾ ਇਹਨੇ ਨਾ ਪਹਿਲੇ ਮੇਰੇ ਬ੍ਰਦਰ ਨੂੰ ਫੋਨ ਕੀਤਾ, ਫੋਨ ਕਰਕੇ ਕਹਿੰਦਾ ਕਿ ਤੈਨੂੰ ਮੈਂ ਕਿਹਾ ਸੀ ਨਾ ਤਲਾਕ ਦਵਾ ਦੇ, ਤੇ ਮੇਰਾ ਬ੍ਰਦਰ ਕਹਿੰਦਾ ਮੈਂ ਕੋਈ ਨਹੀਂ ਆਪਣੀ ਭੈਣ ਨੂੰ ਫੋਨ ਕਰਕੇ ਪੁੱਛਦਾ।
ਹੂੰ
ਮੇਰੇ ਬ੍ਰਦਰ ਦਾ ਮੈਨੂੰ ਫੋਨ ਆਇਆ ਕਿ ਇੱਦਾਂ ਲੱਕੀ ਦਾ ਫੋਨ ਆਉਂਦਾ, ਮੈਨੂੰ ਧਮਕੀਆਂ ਲਾਉਂਦਾ।
ਹੂੰ
ਮੈਂ ਸਿੱਧਾ ਲੱਕੀ ਨੂੰ ਫੋਨ ਕੀਤਾ, ਮੈਂ ਕਿਹਾ ਹਾਂ ਦੱਸ ਕੀ ਕਹਿਣਾ ਤੂੰ?
ਹੂੰ
ਕਹਿੰਦਾ ਮੈਨੂੰ ਤਲਾਕ ਚਾਹੀਦਾ। ਮੈਂ ਕਿਹਾ ਮੇਰਾ ਪਿਓ ਤਾਂ ਲੱਗਾ ਨਹੀਂ ਕਚਹਿਰੀ 'ਚ, ਜੇ ਤੇਰਾ ਲੱਗਾ ਤੂੰ ਪੇਪਰ ਲਿਆ, ਮੈਂ ਨਹੀਂ ਸਾਈਨ ਕਰੂੰਗੀ ਤਾਂ ਤੂੰ ਕਹੀ।
ਹੂੰ
ਤੇ ਨਾਲ ਹੀ ਉੱਥੇ ਗਾਲਾਂ ਕੱਢਣ, ਰੁਕ ਜਾ ਮੈਂ ਹੁਣੇ ਤੇਰੇ ਰੈਸਟੋਰੈਂਟ 'ਚ ਆਉਂਦਾ। ਉੱਥੇ ਆਣ ਕੇ ਇਹਨੇ ਬਹੁਤ ਗਾਲਾਂ ਕੱਢੀਆਂ, ਤੁਸੀਂ ਉੱਥੇ ਜਾ ਕੇ ਪੁੱਛ ਸਕਦੇ। ਫਿਰ ਮੈਂ ਪਾਪਾ ਨੂੰ ਫੋਨ ਕੀਤਾ ਕਿ ਪਾਪਾ ਇੱਥੇ ਆਣ ਕੇ ਮੇਰੀ ਬਦਨਾਮੀ ਬਹੁਤ ਕਰਨ ਦਿਆ, ਤੁਸੀਂ ਆਓ ਮੈਨੂੰ ਘਰ ਲੈ ਕੇ ਜਾਓ, ਮੈਂ ਇਕੱਲੀ ਨੇ ਨਹੀਂ ਆਉਣਾ।
ਹੂੰ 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 ਹੂੰ
ਪਾਪਾ ਤੇ ਪਾਪਾ ਦੇ ਫਰੈਂਡ ਆਏ, ਇਹ ਅੱਗੋਂ ਹੱਥੋਂ ਪਾਈ ਹੋਇਆ ਉਹਨਾਂ ਦੇ ਨਾਲ ਕਿ ਤੁਸੀਂ ਕੌਣ ਹੁੰਦੇ ਜੇ ਇੱਥੇ ਆਉਣ ਵਾਲੇ, ਇੱਦਾਂ ਉੱਦਾਂ।
ਹੂੰ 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 ਹੂੰ
ਤੇ ਜਿਹੜੀ ਰਹਿੰਦੀ ਖੁੰਦੀ ਇਹਨੇ ਤੁਹਾਨੂੰ ਵੀਡੀਓ ਵਿਖਾਈ ਨਾ, ਇਹ ਉੱਥੇ ਕਿਸੇ ਹੋਰ ਨਾਲ ਲੜਿਆ ਸੀ ਤੇ ਮੈਨੂੰ ਪਤਾ ਲੱਗਾ ਸੀ ਕਿ ਇਹ ਲੜਨ ਦੇ, ਉਲਟਾ ਮੈਂ ਇਹਨੂੰ ਛਡਾਉਣ ਗਈ ਹਾਂ ਉੱਥੇ।
ਹੂੰ ਹੂੰ। ਜਿਹੜੀ ਉਹ ਡਾਂਗਾ ਡੂੰਗਾ ਮਾਰਦੇ ਪਏ, ਉਹ ਤੁਹਾਡੇ ਘਰ ਦੇ ਨਹੀਂ ਹੈ?
ਹਾਂਜੀ। ਨਹੀਂ, ਸਾਡੇ ਘਰ ਦੇ, ਇਹ ਕਿਸੇ ਹੋਰ ਨਾਲ ਲੜਿਆ ਸੀ।
ਠੀਕ ਹੈ। ਤੁਸੀਂ ਵੀਡੀਓ 'ਚ ਨਜ਼ਰ ਆ ਰਹੇ
ਹਾਂਜੀ, ਮੈਂ ਇਹਨੂੰ ਛਡਾਉਣ ਗਈ ਹਾਂ ਉਲਟਾ ਕਿ ਮੇਰਾ ਘਰ ਵਾਲਾ ਉਹਨੂੰ ਪਤਾ ਨਹੀਂ ਕੌਣ ਕੁੱਟਣ ਦੇ, ਮੈਂ ਉਲਟਾ ਛਡਾਉਣ ਗਈ, ਉਹਦੇ ਵਿੱਚ ਉਹ ਮੇਰੇ ਪਾਪਾ ਨਹੀਂ ਗੇ, ਕੀ ਪਤਾ ਕੌਣ ਹੈਗਾ ਕੌਣ ਨਹੀਂ।
ਠੀਕ ਹੈ।
ਤੇ ਜਿਹੜੀ ਉਹਦੇ ਕੋਈ ਭਾਬੀ ਕੈਮਰੇ ਸਾਹਮਣੇ ਆਏ ਨੇ, ਡਿੰਪਲ ਉਹਨਾਂ ਦਾ ਨਾਮ ਹੈ, ਉਹਨਾਂ ਦਾ ਤੁਹਾਡੇ ਤੇ ਤੇ ਤੁਹਾਡੇ ਬ੍ਰਦਰ ਤੇ ਇਲਜ਼ਾਮ ਲਗਾਇਆ ਕਿ ਤੁਸੀਂ ਉਹਨਾਂ ਦੇ ਘਰ ਜਾਂਦੇ ਜੇ, ਗਲੀ 'ਚ ਮਿਲਦੇ ਨੇ ਤੇ ਤੁਸੀਂ ਇੱਟ ਕੱਟ ਇੱਟ ਮਾਰ ਦਿੱਤੀ ਉਹਦੇ।
ਹਾਂਜੀ, ਉਹ ਵੀ ਮੈਂ ਤੁਹਾਨੂੰ ਦੱਸਦੀ। ਹਾਂਜੀ ਹਾਂਜੀ, ਦੱਸਦੀ ਮੈਂ ਤੁਹਾਨੂੰ। ਮੈਂ ਤੁਹਾਨੂੰ ਦੱਸਦੀ ਨਾ ਇਹ ਚੀਜ਼, ਕੀ ਨਾਮ, ਪਹਿਲੇ ਇਹਨੇ ਮੇਰੇ ਬ੍ਰਦਰ ਨੂੰ ਘੇਰਿਆ, ਆਪਣੇ ਮੁਹੱਲੇ ਦੇ ਵਿੱਚ ਲੈ ਗਿਆ, ਉੱਥੇ ਕੁੱਟ ਮਾਰ ਕੀਤੀ। ਮੈਨੂੰ ਮੇਰੇ ਮੰਮਾ ਦਾ ਫੋਨ ਆਇਆ ਕਿ ਉਹ ਆਪਣੇ ਮੁਹੱਲੇ ਦੇ ਵਿੱਚ ਉਹਨੂੰ ਕੁੱਟਣ ਦਿਆ। ਮੈਂ ਆਪਣੇ ਕੰਮ ਤੋਂ ਸਿੱਧਾ ਇਹਦੇ ਮੁਹੱਲੇ ਦੇ ਵਿੱਚ ਗਈ, ਇਹ ਕੋਈ ਨਹੀਂ ਉੱਥੇ ਗਈ, ਸਿਰਫ ਇਹਦੀ ਭਾਬੀ ਤਾਲਾ ਮਾਰਦੀ ਘਰੋਂ ਬਾਹਰ ਨਿਕਲਣ ਦੀ। ਮੈਂ ਇਹਦੀ ਭਾਬੀ ਨੂੰ ਪੁੱਛਿਆ ਕਿ ਲੱਕੀ ਕਿੱਥੇ ਗਾ, ਤੇ ਮੇਰਾ ਫੋਨ ਲੱਕੀ ਚੁੱਕਦਾ ਨਹੀਂ ਪਿਆ।
ਹੂੰ ਹੂੰ
ਮੈਂ ਇਹਦੀ ਭਾਬੀ ਨੂੰ ਕਿਹਾ ਕਿ ਤੂੰ ਫੋਨ ਲਾ, ਤੇਰਾ ਹੀ ਚੁੱਕੂਗਾ, ਤੇਰਾ ਤੇ ਉਹਦੇ ਨਾਲ ਲਿੰਕ ਹੈਗਾ, ਤੇਰਾ ਹੀ ਫੋਨ ਚੁੱਕੂਗਾ ਉਹ।
ਹੂੰ
ਅੱਗੋਂ ਇਹ ਮੇਰੇ ਨਾਲ ਬਹਿਸਣ ਲੱਗ ਪਈ, ਇਹਨੇ ਮੇਰੇ ਚਪੇੜ ਮਾਰੀ ਤੇ ਮੈਂ ਇਹਦੀ ਚਪੇੜ ਇਹਨੇ ਮੇਰੇ ਮਾਰੀ ਤੇ ਮੈਂ ਵੀ ਫਿਰ ਗੁੱਸੇ ਦੇ ਵਿੱਚ ਕੁਛ ਕਰਨਾ ਹੀ, ਮੇਰੇ ਹੱਥ 'ਚ ਜੋ ਆਇਆ ਮੈਂ ਉਹਦੇ ਮਾਰ ਦਿੱਤਾ।
ਹੂੰ ਕੀ ਮਾਰਿਆ ਸੀ?
ਮੈਂ ਇੱਟ ਮਾਰਤੀ ਸੀ ਉਹਦੇ ਸਿਰ ਤੇ।
ਇੱਟ ਮਾਰ ਦਿੱਤੀ ਤੁਸੀਂ।
ਹਾਂਜੀ ਹਾਂ। ਇਹ
ਤੇ ਉਸ ਤੋਂ ਉਪਰੰਤ ਤੁਸੀਂ ਫਿਰ ਉਹਨਾਂ ਦੇ ਘਰ ਵੀ ਜਾਂਦੇ ਜੀ?
ਮੈਂ ਘਰ ਨਹੀਂ ਗਈ, ਇਹ ਝੂਠ ਹੈ। ਇਹ ਇਹਨਾਂ ਨੇ ਸਾਨੂੰ ਫਸਾਉਣ ਵਾਸਤੇ ਆਪਣੀਆਂ ਚੀਜ਼ਾਂ ਆਪ ਤੋੜੀਆਂ।
ਅੱਛਾ, ਉਹ ਝੂਠਾ ਹੈ।
ਹਾਂਜੀ ਹਾਂਜੀ, ਇਹ ਝੂਠ ਹੈ।
ਤੇ ਜਿਹੜਾ ਝਗੜਾ ਹੋਇਆ ਉਹ ਤੁਹਾਡਾ ਵਾ ਸੱਚ 'ਚ ਹੋਇਆ?
ਜੋ ਸੱਚਾਈ ਹੈ ਉਹ ਮੈਂ ਤੁਹਾਨੂੰ ਦੱਸ। ਹਾਂਜੀ, ਉਹ ਜੋ ਇਹਨੇ ਮਤਲਬ ਕਿ ਮੈਂ ਇੱਟ ਮਾਰੀ ਨਾ, ਉਹ ਸੱਚਾਈ ਆ। ਜਿਹੜਾ ਸਮਾਨ ਤੋੜਿਆ ਇਹ ਝੂਠ ਆ।
ਤੁਸੀਂ ਹੁਣ ਅੱਗੋਂ ਕੀ ਚਾਹੁੰਦੇ ਜੀ ਇਸ ਰਿਸ਼ਤੇ ਨੂੰ ਲੈ ਕੇ?
ਇਹਦੇ ਨਾਲ ਮੈਂ ਤਲਾਕ ਲੈਣਾ ਚਾਹੁੰਦੀ। ਮੈਂ ਇਸ ਬੰਦੇ ਨਾਲ ਕਦੀ ਨਹੀਂ ਰਹਿ ਸਕਦੀ। ਉਲਟਾ ਇਹਨੇ ਮੇਰੇ ਬੱਚੇ ਵੀ ਖੋਏ, ਉਹ ਆਪਣੇ ਕੋਲ ਰੱਖੇ, ਹੁਣ ਉਹ ਬੱਚੇ ਵੀ ਉਹਨਾਂ ਕੋਲ ਹੀ ਰਹਿਣਗੇ।
ਬੱਚੇ ਤੁਸੀਂ ਲੈਣਾ ਚਾਹੁੰਦੇ ਕਿ ਨਹੀਂ?
ਨਹੀਂ, ਮੈਂ ਨਹੀਂ ਲੈਣਾ ਚਾਹੁੰਦੀ।
ਨਹੀਂ ਲੈਣਾ ਚਾਹੁੰਦੇ।
ਹਾਂਜੀ, ਉਹ ਉਹਨੇ ਕੋਲ ਹੀ ਰਹਿਣਗੇ।
ਠੀਕ ਹੈ ਜੀ।
ਕੁਮਾਰ।
ਤੁਹਾਡਾ ਇਲਾਕਾ ਕਿਹੜਾ ਜੀ?
ਅਸੀਂ ਸੁਲਤਾਨਵਿੰਡ ਦੇ ਰਹਿਣ ਵਾਲੇ ਹਾਂ, ਮਹਿੰਦਰਾ ਕਲੋਨੀ।
ਇੱਕ ਲਖਵਿੰਦਰ ਕੁਮਾਰ ਲੱਕੀ ਨਾਮ ਦਾ ਲੜਕਾ ਜੀ ਪ੍ਰੈਸ ਕਾਨਫਰੰਸ ਕੀਤੀ, ਤੁਹਾਡੇ ਤੇ ਬੜੇ ਗੰਭੀਰ ਇਲਜ਼ਾਮ ਉਹਨਾਂ ਲਗਾਏ ਨੇ ਕਿ ਜਲਿਆਂਵਾਲੇ ਬਾਗ ਨਾਵਲਟੀ ਰੈਸਟੋਰੈਂਟ ਦੇ ਬਾਹਰ ਤੁਸੀਂ ਉਹਦੀ ਕੁੱਟਮਾਰ ਕਰਦੇ ਜੀ, ਉਹ ਕੀ ਸੀ ਸਾਰੀ ਸੱਚਾਈ ਉਹ ਦੱਸ ਦਿਓ।
ਹਾਂਜੀ। ਇਹ ਝੂਠ ਹੈਗਾ ਵਾ ਜੋ ਕਹਿਣ ਡਿਆ ਵਾ। ਉਲਟਾ ਉਹਨੇ ਸਾਡੇ ਨਾਲ ਮਾਰਕੁੱਟ ਕੀਤੀ ਆ। ਜਿਹੜਾ ਮੇਰਾ ਮੁੰਡਾ, ਬੇਟੀ ਨੂੰ ਮੈਂ ਲੈਣ ਗਿਆ ਸੀ, ਨਾਲ ਮੇਰੇ ਮੁੰਡਾ ਸੀ, ਤੇ ਉਹਨੇ ਪਤਾ ਨਹੀਂ ਕਿਹੜੀ ਚੀਜ਼ ਮਾਰੀ ਜਿਹੜੀ ਕਿ ਇਹ ਹੱਡੀ ਫ੍ਰੈਕਚਰ ਹੋ ਗਈ ਉਹਦੀ।
ਕਿਹਦੀ?
ਮੇਰੇ ਦੋਸਤ ਜਿਹੜਾ ਮੇਰੇ ਨਾਲ ਗਿਆ ਸੀ।
ਤੁਹਾਡਾ ਦੋਸਤ ਹੈ?
ਹਾਂ, ਤੇ ਉਹਨੇ ਪਤਾ ਨਹੀਂ ਕਿਹੜੀ ਚੀਜ਼ ਮਾਰੀ ਵੀ ਉਂਗਲ।
ਠੀਕ। ਇਹ ਜਲਿਆਂਵਾਲਾ ਬਾਗ ਦੇ ਬਾਹਰ ਦੀ ਗੱਲ ਹੈ?
ਹਾਂਜੀ, ਤੇ ਉਲਟਾ ਇਹ ਮੇਰੇ ਉੱਤੇ ਇਲਜ਼ਾਮ ਲਾ ਰਿਹਾ, ਪਤਾ ਨਹੀਂ ਕਿਹੜੀ ਵੀਡੀਓ ਕਢਾ ਲਿਆ, ਨਾ ਮੇਰਾ ਉਹਦੇ ਵਿੱਚ ਚਿਹਰਾ ਹੈਗਾ ਵਾ, ਨਾ ਮੈਨੂੰ ਪਤਾ ਲੱਗਣ ਡਿਆ ਵੀ ਉਹ ਦਿਖਾਈ ਜਾਣ ਡਿਆ। ਵੇਖੋ ਜੀ, ਡਾਂਗਾਂ ਨਾਲ ਮੈਨੂੰ ਕੁੱਟਿਆ ਜਾ ਰਿਹਾ।
ਹਾਂ, ਉਹਦੇ ਵੀਡੀਓ ਦੇ ਵਿੱਚ ਤੁਹਾਡੀ ਜਿਹੜੀ ਇੱਕ ਲੜਕੀ ਨਜ਼ਰ ਆ ਰਹੀ ਹੈ, ਉਹਦਾ ਐਲੀਗੇਸ਼ਨ ਹੈ ਕਿ ਸ਼ੀਤਲ ਹੈ, ਤੁਹਾਡੀ ਬੇਟੀ ਹੈ ਤੇ ਅਜੇ ਕੁਮਾਰ ਤੇ ਉਹਨਾਂ ਦੇ ਸਾਥੀ ਨੇ।
ਹਾਂ, ਪਤਾ ਨਹੀਂ। ਹਾਂ, ਕਿਉਂਕਿ ਉਹ ਕਾਫੀ, ਮੈਂ ਵੀ ਵੀਡੀਓ ਵੇਖੀ, ਕਾਫੀ ਭੀੜ ਭੜੱਕਾ ਵਾ, ਕੋਈ ਮੇਰਾ ਮੂੰਹ ਨਹੀਂ ਹੈਗਾ ਉਹਦੇ ਵਿੱਚ। ਠੀਕ ਆ। ਹਾਂ, ਇਹ ਜ਼ਰੂਰ ਮੈਂ ਵੇਖਿਆ ਹੈਗਾ ਵਾ ਜਿਹੜਾ ਉੱਡ ਕੇ ਉਸ ਬੰਦੇ ਨੂੰ ਪਿਆ ਤੇ ਉਹਨੂੰ ਥੱਲੇ ਸੁੱਟ ਲਿਆ।
ਜਿਹੜਾ ਤੁਹਾਡਾ ਸਾਥੀ ਸੀ?
ਨਹੀਂ, ਇਹ ਲਖਵਿੰਦਰ ਇਹ ਪਿਆ ਉੱਡ ਕੇ, ਇਹਦਾ ਚਿਹਰਾ ਜ਼ਰੂਰ ਆਇਆ ਤੇ ਮੇਰਾ ਕੋਈ ਚਿਹਰਾ ਨਹੀਂ ਹੈਗਾ ਉਹਦੇ ਵਿੱਚ।
ਹਾਂ,
ਕੀ ਪਤਾ ਇਹਨੇ, ਕਿਉਂਕਿ ਇਹਦੇ 100 ਪੰਗੇ ਹੈਗੇ ਆ, ਥਾਂ ਥਾਂ ਇਹਨੇ ਲੜਾਈਆਂ ਕਲੇਸ਼ ਇਹਨੇ ਕੀਤੇ ਹੋਏ ਆ।
ਉਹਦਾ ਇਲਜ਼ਾਮ ਤੁਹਾਡੇ ਤੇ ਕਿ 1.5 ਸਾਲ ਤੋਂ ਮੈਨੂੰ ਹਰਾਸ ਕੀਤਾ ਜਾ ਰਿਹਾ।
ਹਿਰਾਸਤ ਤੈਨੂੰ ਕੀ ਕਰਨਾ, ਤੂੰ ਛੋਟਾ ਜਿਹਾ ਬੱਚਾ ਵਾ। ਅੱਜ ਮੇਰੀ ਧੀ ਦੀ ਹਾਲਤ ਵੇਖੋ, ਮੈਂ ਇਹ ਵਾਰਦਾਤ ਕਰਕੇ ਘਰੋਂ ਭੱਜ ਗਿਆ ਸੀ ਤੇ ਮੇਰੀ ਬੇਟੀ ਨੂੰ ਮਕਾਨ ਮਾਲਕਾਂ ਨੇ ਬਾਹਰ ਕੱਢ ਦਿੱਤਾ ਤੇ ਉਹ ਫੋਨ ਆਇਆ ਗੁਆਂਢੀਆਂ ਦਾ ਮੈਨੂੰ, ਤੇ ਮੈਂ ਆਪਣੀ ਬੇਟੀ ਨੂੰ ਲੈਣ ਗਿਆ ਤੇ ਇਹਦੇ ਮੈਂ ਟੈਸਟ ਕਰਵਾਏ, ਇਹਨੂੰ ਟੀਬੀ ਦੀ ਬਿਮਾਰੀ ਨਿਕਲੀ। ਠੀਕ ਆ, ਮੈਂ 9 ਮਹੀਨੇ ਇਹਦੇ ਟੀਕੇ ਲਵਾਏ ਇਹਨੂੰ ਤੇ ਕੁੜੀ ਅੱਜ ਕਾਇਮ ਹੋ ਗਈ, ਇਹਨੂੰ ਮੈਂ ਜੋਬ ਤੇ ਲਵਾ ਦਿੱਤਾ। ਹੁਣ ਉਹਨੂੰ ਰਸਤੇ 'ਚ ਘੇਰ ਕੇ ਕਹਿੰਦਾ ਤੇਰੀ ਤਨਖਾਹ ਕਿੱਥੇ ਆ? ਮੇਰੀ ਮੰਗ ਹੈਗੀ, ਮੈਂ ਇਹ ਤੋਂ ਛੁਟਕਾਰਾ ਚਾਹੁੰਦਾ, ਇਹਨੂੰ ਸਜ਼ਾ ਦਿੱਤੀ ਜਾਵੇ।
ਸ਼ੀਤਲ ਦਾ ਤੇ ਜੇ ਲਖਵਿੰਦਰ ਦਾ ਕੋਈ ਜਿਹੜਾ ਮੈਰਿਡ ਲਾਈਫ ਇਸ ਨੂੰ ਅੱਗੋਂ ਰੱਖਣਾ ਜਾਰੀ ਰੱਖਣਾ ਚਾਹੁੰਦੇ ਕਿ ਨਹੀਂ?
ਨਹੀਂ ਰੱਖਣਾ ਚਾਹੁੰਦੇ ਆਪਾਂ, ਬਿਲਕੁਲ ਖਤਮ ਕਰਨਾ ਚਾਹੁੰਦੇ ਆ, ਇਹਨੂੰ ਸਜ਼ਾ ਦਿੱਤੀ ਜਾਵੇ।
ਠੀਕ ਹੈ।
ਇਹ ਬਹੁਤ ਬੰਦਾ ਗੁਨੇਗਾਰ ਹੈਗਾ।
ਲਖਵਿੰਦਰ ਨੇ ਪ੍ਰੈਸ ਕਾਨਫਰੰਸ ਅੱਜ ਰੱਖੀ, ਉਹਨੇ ਇੱਕ ਵੀਡੀਓ ਜਾਰੀ ਕੀਤਾ ਵਾ, ਉਹਨਾਂ ਨੇ ਅਜੇ ਕੁਮਾਰ ਹੋਣਾ ਤੇ ਇਲਜ਼ਾਮ ਲਗਾਏ ਨੇ ਕਿ ਮੇਰੀ ਜਲਿਆਂਵਾਲੇ ਬਾਗ ਨਾਵਲਟੀ ਰੈਸਟੋਰੈਂਟ ਦੇ ਬਾਹਰ ਕੁੱਟਮਾਰ ਕੀਤੀ, ਕੋਈ ਵੀਡੀਓ ਵੀ ਦਿਖਾ ਰਿਹਾ। ਉਹਦੇ ਕੀ ਕੰਪਲੇਨ ਆਈ ਉਹਦੀ ਵੀ ਤੁਹਾਡੇ ਕੋਲ?
ਲਖਵਿੰਦਰ ਸਿੰਘ ਲੱਕੀ, ਛੋਟਾ ਨਾਂ ਲੱਕੀ ਹੋਣਾ ਸ਼ਾਇਦ।
ਹਾਂਜੀ।
ਨਹੀਂ, ਮੇਰੇ ਕੋਲ ਨਹੀਂ ਕੰਪਲੇਂਟ, ਮੇਰੇ ਕੋਲ ਨਹੀਂ ਕੰਪਲੇਂਟ ਇਹਦੀ ਹੈਗੀ।
ਨਹੀਂ ਆਈ?
ਮੇਰੇ ਕੋਲ ਨਹੀਂ ਹੈਗੀ।
ਇੱਕ ਉਹਦੀ ਭਾਬੀ ਡਿੰਪਲ ਆ, ਉਹਨੇ ਵੀ ਕਿਹਾ ਕਿ ਮੈਂ ਵੀ ਕੰਪਲੇਨ ਦਿੱਤੀ ਹੈ, ਮੇਰੇ ਘਰ ਆ ਕੇ ਵੀ ਕੁੱਟਮਾਰ, ਇਹਨਾਂ ਦੇ ਪਰਿਵਾਰ ਤੇ ਇਲਜ਼ਾਮ ਲਗਾ ਰਹੇ ਨੇ ਅਜੇ ਹੋਣਾ ਦੇ ਪਰਿਵਾਰ ਤੇ।
ਹਾਂ, ਇਹਨਾਂ ਦਾ ਮਾਮੂਲੀ ਝਗੜਾ ਹੋਇਆ ਸੀ ਉਹਦਾ।
ਨਾਲ ਵੀ ਮੇਰੇ ਘਰ ਆ ਕੇ ਤੇ ਪੈ ਗਏ ਨੇ, ਕੁੱਟਮਾਰ ਕੀਤੀ, ਕੋਈ ਗਲੀ ਵਿੱਚ ਖਿਲਾਰ ਕੇ।
ਹਾਂ। ਉਸੇ ਦਿਨ ਹੀ ਨਾ ਜਿਹੜੀ ਡਿੰਪਲ ਸੀ, ਡਿੰਪਲ ਦਾ ਜਿਹੜਾ ਇਹ ਆਪਣਾ ਰਿਸ਼ਤੇਦਾਰ ਹੀ ਲੱਗਦਾ ਲੱਕੀ, ਕੀ ਕਹਿੰਦੇ ਉਹਨੂੰ, ਦਿਓਰ ਲੱਗਦਾ ਵਾ।
ਦਿਓਰ ਹੈ।
ਤੇ ਉਸੇ ਦਿਨ ਜਿਹੜਾ ਲੱਕੀ ਨਾ ਇਹਦੇ ਸਾਲੇ ਨੂੰ ਮੋਟਰਸਾਈਕਲ ਤੇ ਲਿਆ ਕੇ ਤੇ ਇੱਥੇ ਪਾਰਕ ਦੇ ਵਿੱਚ ਇੱਕ ਇਹਦਾ ਕੈਮਰਾ ਖੋਹ ਲਿਆ ਤੇ ਇਹ ਨਾਲ ਮਾਰਕੁੱਟ ਕੀਤੀ ਆ। ਉਸੇ ਸਿਲਸਿਲੇ 'ਚ ਅਸੀਂ ਉੱਥੇ ਗਏ ਸੀਗੇ।
ਉਸ ਝਗੜੇ ਤੋਂ ਬਾਅਦ?
ਹਾਂ, ਉਦੋਂ ਹੀ ਗਏ ਸੀਗੇ।
ਜਿਹੜਾ ਡਿੰਪਲ ਨਾਲ ਝਗੜਾ ਹੋਇਆ, ਉਸ ਤੋਂ ਬਾਅਦ
ਡਿੰਪਲ ਨਾਲ, ਹਾਂਜੀ। ਹਾਂਜੀ।
ਮੈਡੀਕਲ ਕਰਾਇਆ ਜੀ ਉਹਦੇ ਵਿੱਚ?
ਇਹਦਾ ਲੜਕੀ ਦਾ ਮੈਡੀਕਲ ਕਰਾਇਆ, 23 ਦਾ ਰਿਜ਼ਲਟ ਆਇਆ ਵਾ।
ਡਿੰਪਲ ਦਾ ਮੈਡੀਕਲ ਹੋਇਆ?
ਮੈਂ ਹੋਇਆ ਵਾ, 23 ਦਾ ਰਿਜ਼ਲਟ ਆ। ਨਹੀਂ, ਮੇਰੇ ਕੋਲ ਨਹੀਂ ਆਈ, ਮੈਨੂੰ ਪਤਾ ਲੱਗਾ 23 ਦਾ ਰਿਜ਼ਲਟ ਆ। ਬਾਕੀ ਅੰਡਰ ਐਕਸਰੇ ਆ ਚੱਲਣ ਡਿਆ ਉਹਦੇ ਜਿਹੜੀ।
ਠੀਕ ਹੈ। ਇੱਕ ਉਹਨੇ ਇਹ ਵੀ ਅਲੀਗੇਸ਼ਨ ਲਾਇਆ ਕਿ ਏਐਸਆਈ ਗੁਰਮੇਜ ਸਿੰਘ ਕਹਿੰਦੇ ਕਿ ਮੇਰਾ ਕੋਈ ਫੋਨ ਲੈ ਆਏ ਨੇ, ਫੋਨ ਕਿਹੜੇ ਆਧਾਰ ਤੇ ਲਿਆਂਦਾ ਪਿਆ ਉਹਦਾ?
ਉਹ ਗੁਰਮੇਜ ਸਿੰਘ ਹੀ ਦੱਸ ਸਕਦਾ ਕਿ ਉਹਦੇ ਨਹੀਂ, ਮੈਂ ਨਹੀਂ ਆਈ, ਉਹ ਵੀ ਆਈਓ ਆ।
ਤੁਸੀਂ ਚਲੋ ਆਈਓ ਜੇ ਤੁਹਾਡੇ ਕਹਿਣ ਤੇ ਲਿਆਂਦਾ ਹੋਏਗਾ।
ਉਹਦੀਆਂ ਨਾ ਦੋ ਤਿੰਨ ਥਾਣੇਦਾਰਾਂ ਕੋਲ ਦਰਖਾਸਤਾਂ ਚੱਲਣ ਡਈਆਂ ਵਾ, ਗੁਰਮੇਜ ਕੋਲ ਵੀ ਚੱਲਣ ਡਈ ਆ। ਉਹਨੇ ਵੀ ਕਿਤੇ ਨਾ ਜਿਹੜਾ ਲੱਕੀ ਆ, ਲਖਵਿੰਦਰ ਸਿੰਘ ਲੱਕੀ, ਉਹਨੇ ਵੀ ਇਹਨਾਂ ਦੇ ਕਿਸੇ ਰਿਸ਼ਤੇਦਾਰ ਦੇ ਨਾ ਆਪਣਾ ਸੱਟ ਸੁੱਟ ਲਾਈ ਆ। ਉਹ ਰਿਜ਼ਲਟ ਹੈਗਾ, ਮੈਂ ਕਿਹਾ 25 ਦਾ ਰਿਜ਼ਲਟ ਹੈਗਾ ਵਾ।
ਇਹ ਜਿਹੜੀ ਉਹਦੇ ਵੱਲੋਂ ਸੱਟ ਲਾਈ ਗਈ ਹੈ, ਜਿਹੜਾ ਜਲਿਆਂਵਾਲੇ ਬਾਗ ਨਾਵਲਟੀ ਰੈਸਟੋਰੈਂਟ ਦੇ ਬਾਹਰ ਝਗੜਾ ਹੁੰਦਾ, ਉਸ ਦਰਮਿਆਨ ਲੱਗੀ ਸੀ ਸੱਟ?
ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ। ਮੈਨੂੰ ਤਾਂ ਆਪਣੀ
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਕੁੱਲ ਮਿਲਾ ਕੇ ਸਾਰੇ ਕੇਸ ਦੀ?
ਅਸੀਂ ਕੁੱਲ ਮਿਲਾ ਕੇ ਅਸੀਂ ਵੀ ਦੋਨੇ ਪਾਰਟੀਆਂ ਇਕੱਠੀਆਂ ਕਰਕੇ ਤੇ ਵੇਖਾਂਗੇ ਵੀ ਕੰਪਰੋਮਾਈਜ਼ ਕਰਾਵਾਂਗੇ। ਦੇਖੋ, ਜਿਹੜੇ ਆਪਸ 'ਚ ਮਾੜਾ ਮੋਟੀ ਜਰਾ ਜਰਾ ਜਿਹੀ ਗੱਲ 'ਚ ਲੜਦੇ ਲੁੜਦੇ ਆ, ਤੇ ਜਿਹੜੇ ਬੱਚੇ ਹੈਗੇ ਆ ਉਹ ਲੜਕੇ ਕੋਲ ਹੀ ਆ, ਲੱਕੀ ਕੋਲ ਹੀ ਆ।
ਸਾਹਿਬ, ਜੇ ਦੋਵਾਂ ਤਰ੍ਹਾਂ ਦੀ ਗੱਲ ਕਰੀਏ ਤਾਂ ਲਗਭਗ ਸਵਾ ਮਹੀਨਾ ਹੋ ਚੱਲਿਆ ਤੁਹਾਡੇ ਕੋਲ ਦਰਖਾਸਤਾਂ ਚੱਲਦੀਆਂ, ਅਜੇ ਤੱਕ ਮਤਲਬ ਕਿਸੇ ਕਿਸਮ ਦੀ ਸਿੱਟੇ ਤੇ ਨਹੀਂ ਪਹੁੰਚਾ ਸਕੀ।
ਸਿੱਟੇ ਤੇ ਨਹੀਂ ਪਹੁੰਚੀ ਪੁਲਿਸ?
ਇਹ ਕੋਈ ਮੋਤਬਰ ਬੰਦੇ ਉਹਨਾਂ ਕੋਲ ਆਣ ਕੇ ਟਾਈਮ ਲੈ ਜਾਂਦੇ ਆ ਵੀ ਅਸੀਂ ਪੇਸ਼ ਕਰਾ ਦਾਂਗੇ, ਲੱਕੀ ਵੱਲੋਂ ਵੀ ਅਸੀਂ ਪੇਸ਼ ਕਰਾ ਦਿੰਦੇ ਹਾਂ, ਲੈ ਆਉਂਦੇ ਹਾਂ, ਤੇ ਉਹ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਕੋਈ ਗੱਲ ਨਹੀਂ।
ਹੁਣ ਕੋਈ ਟਾਈਮ ਬਾਉਂਡ ਕਰੋਗੇ ਇਹਨਾਂ ਨੂੰ ਬੁਲਾਉਣ ਵਾਸਤੇ?
ਲਿਆਵਾਂ, ਕੋਈ ਮੋਤਬਰ ਬੰਦਾ ਅੱਗੇ ਨਹੀਂ ਆਉਂਦਾ। ਜਦੋਂ ਪਕੜ ਲਈਦਾ ਵਾ, ਉਦੋਂ ਕਹਿੰਦੇ ਵੀ ਇਹ 'ਤੇ ਪਰਚਾ ਕਾਹਦਾ ਦਰਜ ਹੈ, ਇਹਨੂੰ ਫੜਿਆ ਕਿਉਂ? ਤੇ ਗੱਲ ਤੇ ਏਡਾ ਹੈ ਨਹੀਂ ਕੋਈ।